ਮੁਅੱਜ਼ਜ਼ ਹਾਜ਼ਰੀਨ, ਮੈਂ ਤੁਹਾਡਾ ਆਪਣਾ ਗੁਰਦੀਪ ਸਫਰੀ ਅੱਜ ਇੱਕ ਵਾਰ ਫੇਰ ਚੰਦ ਪੰਜਾਬੀ ਦੀਆਂ ਲਾਈਨਾਂ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਇਆ ਹਾਂ। ਚੰਗੀਆਂ ਲੱਗਣ ਤਾਂ ਤੁਹਾਡੇ ਆਪਣੇ ਯੂਟਿਊਬ ਚੈਨਲ Nazam a Safri ਨੂੰ ਸਬਸਕ੍ਰਾਈਬ ਕਰ ਦੇਣਾ, ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ। ਆਓ ਜੀ, ਸ਼ੁਰੂ ਕਰਦੇ ਹਾਂ। ਜੀਂਦੇ ਜੀ ਜੋ ਪਾਸਾ ਵੱਟ ਕੇ ਲੰਘ ਜਾਂਦੇ, ਜੀਂਦੇ ਜੀ ਜੋ ਪਾਸਾ ਵੱਟ ਕੇ ਲੰਘ ਜਾਂਦੇ, ਮਰਨ ਤੋਂ ਬਾਅਦ ਕਹਿਣਗੇ ਸਫਰੀ ਚੰਗਾ ਸੀ। ਜੀਂਦੇ ਜੀ ਜੋ ਪਾਸਾ ਵੱਟ ਕੇ ਲੰਘ ਜਾਂਦੇ, ਮਰਨ ਤੋਂ ਬਾਅਦ ਕਹਿਣਗੇ ਸਫਰੀ ਚੰਗਾ ਸੀ। ਜਿਸ ਤਨ ਨੂੰ ਰੇਸ਼ਮ ਦੇ ਨਾਲ ਢੱਕਦਾ ਰਿਹਾ, ਜਿਸ ਤਨ ਨੂੰ ਰੇਸ਼ਮ ਦੇ ਨਾਲ ਢੱਕਦਾ ਰਿਹਾ, ਜਾਂਦੀ ਵੱਖੀ ਚਿੱਟਾ ਸੱਥਰ ਤੇ ਬਾਕੀ ਨੰਗਾ ਸੀ। ਜਿਸ ਤਨ ਨੂੰ ਰੇਸ਼ਮ ਦੇ ਨਾਲ ਢੱਕਦਾ ਰਿਹਾ, ਜਾਂਦੀ ਵੱਖੀ ਚਿੱਟਾ ਸੱਥਰ ਤੇ ਬਾਕੀ ਨੰਗਾ ਸੀ। ਮਰ ਕੇ ਤਾਂ ਉਹ ਜੱਗ ਜਹਾਨੋਂ ਛੁੱਟ ਗਿਆ, ਮਰ ਕੇ ਤਾਂ ਉਹ ਜੱਗ ਜਹਾਨੋਂ ਛੁੱਟ ਗਿਆ, ਜਿਊਣ ਦਾ ਹੀ ਤਾਂ ਯਾਰੋ ਸਾਰਾ ਪੰਗਾ ਸੀ, ਜਿਊਣ ਦਾ ਹੀ ਤਾਂ ਯਾਰੋ ਸਾਰਾ ਪੰਗਾ ਸੀ। ਇਸ਼ਕ ਦੀ ਚੋਟ ਨਾਲ ਦਾਰੂ ਪੀਣ ਲੱਗ ਪਿਆ, ਇਸ਼ਕ ਦੀ ਚੋਟ ਨਾਲ ਦਾਰੂ ਪੀਣ ਲੱਗ ਪਿਆ, ਮੌਤ ਲਈ ਉਹ ਹਾੜੇ ਕੱਢਣ ਲੱਗਾ ਸੀ। ਉਂਜ ਗੁਰਦੀਪ ਤਾਂ ਬੰਦਾ ਮਸਤ ਮਲੰਗਾ ਸੀ, ਉਂਜ ਗੁਰਦੀਪ ਤਾਂ ਬੰਦਾ ਮਸਤ ਮਲੰਗਾ ਸੀ। ਜੀਂਦੇ ਜੀ ਜੋ ਪਾਸਾ ਵੱਟ ਕੇ ਲੰਘ ਜਾਂਦੇ, ਮਰਨ ਤੋਂ ਬਾਅਦ ਕਹਿਣਗੇ ਸਫਰੀ ਚੰਗਾ ਸੀ। ਧੰਨਵਾਦ ਜੀ।